ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਬਹੁਤ ਵਧੀਆ ਸੰਦੀਪ ਜੀ, ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ ਚੱਲਦਾ ਜੀ, ਬਾਬੇ ਨਾਨਕ ਦੀ ਕਿਰਪਾ ਜੀ, ਚੜ੍ਹਦੀ ਕਲਾ ਜੀ।
ਹੋਰ ਬਾਈ ਜੀ ਕਿੱਦਾਂ ਜੀ? ਕਿਵੇਂ ਚੱਲ ਰਿਹਾ ਕੰਮ ਜੀ? ਚਲੋ ਚਲੋ, ਮੇਰਾ ਮੇਰਾ ਹੀ ਚਾਹੀਦੀ ਆਦਾ ਫਿਰ ਬੜੀਆਂ ਆਤਾਂ ਵੀ ਤੇ ਝੋਟੀਆਂ ਹੈ ਜੀ।
ਹਾਂਜੀ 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 ਬਹੁਤ ਹੱਥ ਕਰਾਈ ਆ ਕਿ ਮੱਝਾਂ ਵੀ ਆਖੀ ਉਧਰੋਂ ਮੰਗਾਈਆਂ ਤਿੰਨ ਚਾਰ ਵਿੱਚ।
ਬਸ ਠੀਕ ਹੈ ਜੀ, ਫਿਰ ਖਿੱਚ ਕੇ ਰੱਖੋ ਜੀ ਕੰਮ, ਲਿਆਓ ਮਲਵੈਣਾ ਕੱਢ ਕੱਢ ਕੇ।
ਹਾਂਜੀ, ਉਧਰ ਦੀਆਂ ਮੱਝਾਂ ਜੀ। ਹਾਂਜੀ, ਮੈਂ ਨਾ ਮਲਵਾਣਾ ਜਿਹੜਾ ਚੋਊਗਾ ਯਾਦ ਕਰੂ ਆਣ ਕੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚਵਾਈ ਕਰੇ, ਦੁੱਧ ਸੋਲਾਂ ਕਿਲੋ ਚਵਾਵਾਂਗੇ ਥੱਲੇ।
ਬਸ ਠੀਕ ਆ। ਨਹੀਂ ਨਹੀਂ ਠੀਕ ਹੈ ਜੀ।
ਜੇ ਦੋ ਚਾਰ ਦਿਨ ਰਹਿ ਗਏ ਤਾਂ ਸੰਦੀਪ ਜੀ ਵੀਹ ਕਿਲੋ ਚਵਾਵਾਂਗੇ, ਇਸ ਵੇਲੇ ਸੋਲਾਂ ਕਿਲੋ ਚਵਾਵਾਂਗੇ।
ਵਾਹ ਜੀ ਵਾਹ, ਅੱਛਾ ਜੀ। ਹੁਣ ਸੋਲਾਂ ਕਿਲੋ ਬੁਰ ਦੁੱਧ।
ਸੋਲਾਂ ਕਿਲੋ, ਸਾਢੇ ਦਸ ਕਿਲੋ ਦੀ ਬਾਲਟੀ ਟਾਈਮੋ ਟਾਈਮ ਘੜੀ ਟਾਈਮ ਉੱਤੋਂ ਦੀ ਕੱਢ ਕੇ ਦਵਾਂਗੇ।
ਵਾਹ ਜੀ ਵਾਹ, ਠੀਕ ਆ।
ਸੋਲਾਂ ਕਿਲੋ ਦੁੱਧ ਹੋਊਗਾ।
ਤੇ ਮੈਂ ਬੜੀ ਚੰਗੀ ਜੈਡ ਬਲੈਕ ਆ ਝੋਟੀ ਆ।
ਤੇ ਬਾਕੀ ਆਪਾਂ ਜੱਟ ਬਣਾ ਕੇ ਦੂਜਾ ਸੂਆ ਜੀ,
ਆਹ ਦੇਖੋ ਚੁਆਪ ਸਮਾਇਆ ਵਧੀਆ।
ਮੈਂ ਨਾ ਨੀਂਦਾਂ ਦੀਆਂ ਸੁੱਕ ਫੜਨਗੇ।
ਖੋਲੋ ਫਿਰ। ਲਓ ਜੀ ਵੇਖੋ ਕਰਾਂ ਦੀ ਸੋਲਾਂ ਕਿਲੋ ਦੁੱਧ ਤਿਆਰ
ਸੋਲਾਂ ਕਿਲੋ ਬਿਲਕੁਲ ਤਿਆਰ ਨੈਟ ਇਸ ਵੇਲੇ ਜਿਹੜਾ।
ਨੈਟ। ਤੇ ਬੱਚਾ ਮਗਰ ਜੀ,
ਬੱਚਾ ਕੱਟਾ ਜੀ ਮਗਰ, ਕੱਟਾ ਮਗਰ ਜੇ ਦਸ ਦਿਨ ਸੂਈ ਹੋ ਗਏ ਜੇ।
ਕੱਟਾ ਮਗਰ ਆ ਗਿਆ। ਤੇ ਕਾਲੀ ਸ਼ਾਹ ਝੋਟੀ ਦੇ ਥਣ ਜਿਹੜਾ ਲੱਗਾ, ਓਹੋ ਬਸ ਵਿਰਲਾ ਹੀ ਸੰਭਾਈ ਲਾਓ ਹੁਣ ਥਾਂ ਤੁਸੀਂ
ਮੈਂ ਨਾ ਚਵਾਈ ਇੱਕ ਨੰਬਰ ਦੀ ਬਹੁਤ ਵਧੀਆ। ਹਾਂਜੀ ਹਾਂਜੀ
ਆਂ ਦੋ ਕਰ ਜੀ, ਘੁਮਾ ਲਓ ਘੁਮਾ ਲਓ। ਬਸ ਠੀਕ ਆ। ਇਹ ਉਧਰ ਹੀ ਆਈਆਂ ਹਨ ਬਾਈ ਜੀ।
ਹਾਂਜੀ ਹਾਂਜੀ ਉਧਰੋਂ ਆਏ ਜੀ।
ਬਸ ਠੀਕ ਹੈ, ਨੱਪ ਕੇ ਰੱਖੋ, ਲਿਆਓ ਮਲਵਾਣਾ ਕੱਢ ਕੱਢ ਕੇ ਚੰਗੀਆਂ ਝੋਟੀਆਂ।
ਬਾਕੀ ਸੰਦੀਪ ਜੀ ਹੋਰ ਗੱਲ ਜੀ, ਘੜੀ ਦੇ ਟਾਈਮ ਨਾਲ ਕੋਈ ਬੰਦਾ ਬਾਜੇ ਢਾਈਆਂ ਮਿੰਟਾਂ ਦੇ ਵਿੱਚ ਮੈਂ ਚੋਈ ਜਾਊ, ਢਾਈਆਂ ਮਿੰਟਾਂ 'ਚ ਢਾਈਆਂ ਤੋਂ ਦੋ ਚ ਚੋਵਾਂਗੇ ਸਗੋਂ, ਇੰਨੀ ਚਵਾਈ ਜਿੱਦਾਂ ਦੋ ਦੀ ਮੋਟਰ ਹੁੰਦੀ ਹੈ।
ਹਾਂਜੀ ਬਸ ਠੀਕ ਹੈ ਜੀ। ਨਹੀਂ ਠੀਕ ਹੈ ਬਾਈ ਜੀ, ਠੀਕ ਹੈ,
ਆਹ ਸਾਢੇ ਦਸ ਕਿਲੋ ਦੀ ਬਾਲਟੀ ਆ, ਟਮੋ ਟਮ ਗਾਂ ਨਹੀਂ ਕੱਢਦੀ ਇੰਨਾ ਜਿੱਦਾਂ ਇਹ ਦੁੱਧ ਕੱਢਦੀ।
ਠੀਕ ਹੈ ਬਾਈ ਜੀ, ਠੀਕ ਹੈ।
ਇਹ ਨਹੀਂ ਕਹਿਣ ਦੀ ਗੱਲ ਵਾ, ਆਣ ਕੇ ਤਸੱਲਾ ਕਰੇ ਆਪਣੀ, ਤਿੰਨ ਟਾਈਮ ਚੋਵੇ ਇੱਥੇ, ਐਦਾਂ ਨਹੀਂ ਘਲਾਉਣੀ, ਚੋ ਕੇ ਖੜੇ ਕਰੇ।
ਨਹੀਂ ਹੈਗੇ ਹੈ ਨਾ ਜੀ, ਬਿਲ ਬਿਲਕੁਲ ਜੀ ਬਿਲਕੁਲ। ਚੋ ਗਿਆ ਚੋ।
ਹਾਂਜੀ, ਤੇ ਰੁਪਈਏ ਚਲੋ ਅਸੀਂ ਖੁੱਲੇ ਲਾ ਕੇ ਤੇ ਖੁੱਲੇ ਲਵਾਂਗੇ, ਪਰ ਝੋਟੀ ਵੀ ਚੰਗੀ, ਝੋਟੀ ਵੀ ਦੋ ਲੱਖ ਦੀ ਜੋਦਾ ਵੈਸੇ।
ਹਾਂਜੀ
ਤੇ ਬਾਕੀ ਚਲੋ ਗੱਲ ਕੋਈ ਹੁਣ ਸਮੇਂ ਦੇ ਹਿਸਾਬ ਨਾਲ ਚੱਲੀ ਦਾ ਸੰਦੀਪ ਜੀ, ਕੋਈ ਗੱਲ ਨਹੀਂ।
ਬਾਈ ਜੀ ਸਮੇਂ ਬਿਲਕੁਲ ਜੀ।
ਤੇ ਸੰਦੀਪ ਜੀ ਝੋਟੀ ਵੈਸੇ ਜੇ ਤੇ ਦੁੱਧ ਦਾ ਹਿਸਾਬ ਨਾਲ ਲਾਈਏ ਤਾਂ ਫਿਰ ਤਾਂ ਦੋ ਲੱਖ ਦੀ ਆ ਵੈਸੇ ਵੱਡੇ ਹਿਸਾਬ ਨਾਲ, ਤੇ ਪਰ ਆਪਾਂ ਇਹ ਕੰਮ ਨਹੀਂ ਕਰਨਾ ਜਾਇਜ਼ ਬਿਲਕੁਲ, ਆਪਾਂ ਡੇਢ ਦੀ ਦੇਵਾਂਗੇ ਝੋਟੀ।
ਹਾਂਜੀ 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 ਜੈ ਜੀ। ਹਾਂਜੀ ਡੇਢ ਦੀ ਹੋ ਜੂਗੀ ਛੋੜ।
ਹਾਂਜੀ, ਡੇਢ ਦੀ ਕਰਾਂਗੇ ਮਾਨਤਾਨ, ਉਹ ਚੋਂ ਕਰ ਦਾਂਗੇ, ਹੋਰ ਦੱਸੋ ਯਾਰ।
ਚਲੋ ਠੀਕ ਆ, ਆਉਣ ਦੋ ਕਰਾਂ ਦੇ।
ਤੇ ਬਾਕੀ ਆਪਣੀ ਤਸੱਲਾ ਕਰੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੋਵੇ ਆਣ ਕੇ ਇੱਥੇ।
ਬਸ ਠੀਕ ਆ, ਚੱਲਣ ਦੋ ਸੋਲਾਂ ਕਿਲੋ ਝੋਟੀ।
ਹਾਂਜੀ, ਮਾਣ ਹੁੰਦਾ ਡੰਗਰ ਜਿਹੜਾ ਚੰਗਾ ਲਿਆ ਹੋਵੇ, ਬਹੁਤ ਜ਼ਿਆਦਾ ਚੰਗੀ ਬਹੁਤ ਇਹ ਗੱਭਣ ਜੇ, ਇਹ ਗੱਭਣ ਜੇ ਝੋਟੀ ਹੈ ਜੀ, ਇਹ ਵੀ ਝੋਟੀ ਉਧਰ ਦੀ, ਇਹ ਵੀ ਵੀਹ ਕਿਲੋ ਦੀ ਗਰੰਟੀ ਤੇ ਆਈ ਉਹਦਾ।
ਠੀਕ ਹੈ ਜੀ, ਠੀਕ। ਤੇ ਆਹ ਜੀ ਇਹ ਗੱਭਣਾ? ਅੱਛਾ ਇਹ ਗੱਭਣਾ।
ਬਾਕੀ ਇਹ ਗੱਭਣ ਆਪਾਂ ਕਹਿ ਨਹੀਂ ਸਕਦੇ, ਚਲੋ ਇਹਨੇ ਇਦਾਂ ਨਹੀਂ ਪਹਿਲਾਂ ਨਹੀਂ ਕਹਿ ਸਕਦੇ ਇਹਦਾ, ਜਿੰਨ ਚਿਰ ਤੱਕ ਆਪਾਂ ਚੋਂਦੇ ਨਹੀਂ ਇਹਨੂੰ।
ਨਹੀਂ ਨਹੀਂ ਬਿਲਕੁਲ ਜੀ, ਖੋਲੋ। ਨਾ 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 ਚਲੋ ਬਿਲਕੁਲ ਜੀ। ਤੋਰੋ ਜੀ ਇਹਨੂੰ ਵੀ।
ਹਾਂਜੀ
ਦੇਖੋ ਜੀ ਭਾਰੀ ਮੈਂ ਵੀ, ਇਹ ਵੀ ਦੇਖੋ ਕਰਾਂ ਦੇ।
ਹਾਂਜੀ, ਬਹੁਤ ਜ਼ਿਆਦਾ ਚੌੜੀ ਵੇਖੋ, ਮੀਟਰ ਚੌੜੀ ਵੇਖੋ, ਧਿਆਨ ਨਾਲ, ਧਿਆਨ ਨਾਲ ਥੋੜੀ।
ਨਹੀਂ ਬਹੁਤ ਚੌੜੀ ਮੈਂ ਜੀ।
ਵਾਹ,
ਆਹ ਦੇਖੋ ਜੀ ਕਰਾਂ ਦੇ।
ਵੇਖੋ ਹੈ ਕਿ ਨਹੀਂ, ਮੈਂ ਤਾਂ ਪਤਾ ਲੱਗਦਾ ਕਿ ਨਹੀਂ।
ਲੱਗਦਾ ਭਾਜੀ ਪਤਾ ਲੱਗਦਾ ਖੁਰਾਕ ਪਾਈ ਆ, ਪਿੱਛੋਂ ਆਈ ਆ।
ਹਾਂਜੀ,
ਆਹ ਦੇਖੋ, ਆ ਜਾਓ ਆ ਜਾਓ ਆ ਜਾਓ। ਬਸ ਠੀਕ ਆ।
ਹਾਂਜੀ ਬਾਈ ਜੀ।
ਸੰਦੀਪ ਜੀ, ਮੈਂ ਤੇ ਉਹਦੇ ਨਾਲੋਂ ਵੀ ਚੰਗੀ ਵੈਸੇ, ਪਰ ਇਹਦਾ ਕਿ ਇਹ ਇਸ ਵੇਲੇ ਗੱਭਣ ਵਾ ਜੇ, ਟੱਪਣ ਟੱਪਣ ਬਹੁਤ ਜ਼ਿਆਦਾ ਚੰਗੀ ਐ, ਮੋਟੀ ਧਾਰ ਆਉਂਦੀ ਆ, ਕੋਈ ਗੱਲ ਨਹੀਂ, ਕੋਈ ਭੂਰ ਨਹੀਂ, ਛੱਟਾ ਨਹੀਂ ਆ।
ਹਾਂਜੀ ਹਾਂਜੀ। ਗੱਭਣ ਆ ਜੀ।
ਤੇ ਮੈਂ ਤੇ ਉਹਦੇ ਨਾਲੋਂ ਵੀ ਚੰਗੀ ਆ, ਪਰ ਇਹ ਅਜੇ ਗੱਭਣ ਵਾ ਗਈ ਤੇ ਇਸ ਕਰਕੇ ਮੁੱਲ ਇਹਦਾ ਵੀ ਇੰਨਾ ਹੀ, ਡੇਢ ਦੀ ਇਹ ਵੀ, ਇਹ ਵੀ ਡੇਢ ਦੀ, ਇਹ ਚੋਂ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਇੰਨਾ ਹੀ ਡੇਢ ਹੀ ਵੀ। ਚਲੋ ਠੀਕ ਆ, ਛੋੜ ਖੁੱਲੀ ਕਰਦੇ ਜੀ।
ਹਾਂਜੀ, ਛੋੜ ਖੁੱਲੀ ਕਰ ਦਾਂਗੇ, ਛੋੜ ਖੁੱਲੀ ਹੋ ਜਾਊਗੀ, ਉਹ ਨਹੀਂ ਗੱਲ ਕੋਈ।
ਚਲੋ ਠੀਕ ਆ, ਠੀਕ ਹੈ ਬਾਈ ਜੀ। ਇਹ ਜੀ ਅੱਛਾ ਪਹਿਲਾ ਸੂਆ, ਇਹ ਵੀ ਸੂਈ ਆ,
ਇਹ ਜੀ ਪਹਿਲਾ ਸੂਆ ਜੇ ਅਜੇ, ਪਹਿਲਾ ਸੂਆ ਜੇ, ਇਹ ਵੀ ਸੂਈ ਜੇ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੇ।
ਆ
ਕੱਟੀ ਹੈ ਜੀ,
ਇਹਦੇ
ਕੱਟੀ ਨਾੜੂ ਨਾਲ
ਕੱਟੀ।
ਮਗਰ ਕੱਟੀ ਜੇ, ਆ ਗਿੱਲਾ ਨਾੜੂ ਨਾਲ ਜੇ ਜੀ, ਆ ਵੇਖੋ।
ਠੀਕ ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ, ਤੇ ਠੰਡੀ ਧੀੜੀ ਰੱਜ ਕੇ, ਸੂਆ ਪਹਿਲਾ ਜੇ।
ਲਿਆਓ ਕਰ ਜੀ, ਪਹਿਲਾ ਸੂਆ ਝੋਟੀ ਤੇ ਦੇਖੋ ਕਰਾ ਦੀ,
ਹਾਂਜੀ, ਤੇ ਚਵਾਈ ਕਿੱਦਾਂ ਲੱਗੀ ਇਹਨੂੰ, ਥਣ ਵੇਖੋ ਕਿੱਦਾਂ ਦੁੱਧਣ ਵਾਲਾ ਥਣ ਲੱਗਾ, ਦੁੱਧਣ ਵਾਲੀ ਚਵਾਈ ਜੇ।
ਆ ਵੇਖੋ ਕਰਾ, ਲਓ ਦੇਖੋ। ਬਸ ਠੀਕ ਹੈ, ਥਣ ਬਹੁਤ ਸੋਹਣਾ ਲੱਗਾ ਜੀ।
ਥਣ ਵੇਖੋ ਕਿੱਦਾਂ ਦਾ ਲੱਗਾ ਸੰਦੀਪ ਜੀ, ਦੁੱਧ ਨੂੰ ਚੰਗੀ ਵੈਸੇ, ਦੁੱਧ ਨੌ ਕਿਲੋ ਬੌਲਾ ਹੈਗਾ ਇਹਨੂੰ।
ਹੂੰ ਠੀਕ ਹੈ ਜੀ। ਤੋਰ ਤੋਰੋ ਜੀ, ਤੋਰੋ, ਆ ਜਾਓ। ਬਸ ਠੀਕ, ਨਸਲ ਆ ਝੋਟੀ ਦੀ। ਹਾਂਜੀ
ਸੰਦੀਪ ਜੀ, ਚਾਰ ਦੰਦ ਮੂੰਹਾਂ ਦੀ ਝੋਟੀ ਤੇ ਪਹਿਲਾ ਸੂਆ ਜੇ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ ਜੇ, ਨਾੜੂ ਅਜੇ ਗਿੱਲਾ ਨਾਲ ਜੇ, ਮਗਰ ਕੱਟੀ ਜੇ, ਤੇ ਠੰਡੀ ਰੱਜ ਕੇ ਜੇ, ਬੱਚਾ ਲਾ ਕੇ ਜਿੱਦਾਂ ਮਰਜ਼ੀ ਬਾਲਟੀ ਰੱਖ ਕੇ ਚੋ, ਮੋਟੀ ਧਾਰ ਆਊਗੀ।
ਠੀਕ ਆ, ਠੀਕ ਹੈ ਬਾਈ ਜੀ। ਹਾਂਜੀ ਠੀਕ ਹੈ ਜੀ।
ਬੌਲਾ ਅਜੇ ਨੌ ਕਿਲੋ ਹੋ ਗਿਆ ਦੇਖੋ।
ਨੌ ਕਿਲੋ।
ਹਾਂਜੀ, ਜ਼ਿਆਦਾ ਨਹੀਂ, ਅਜੇ ਅੱਠ ਨੌ ਕਿਲੋ ਬੌਲਾ ਅਜੇ ਕੋਈ, ਮਤਲਬ ਤੀਜੇ ਦਿਨ ਦੀ ਚਲੋ ਸੂਈ ਅਜੇ।
ਚਲੋ ਬਿਲਕੁਲ ਜੀ।
ਤੇ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਜਿਹਾ ਹੀ ਆ, ਮੁੱਲ ਦਾ ਨੱਬੇ ਹਜ਼ਾਰ ਰੁਪਈਆ, ਨੱਬੇ ਹਜ਼ਾਰ
ਹਾਂਜੀ ਨੱਬੇ ਹਜ਼ਾਰ ਛੋੜ, ਇੱਕੋ ਹੀ ਗੱਲ, ਇੱਕੋ ਹੀ।
ਇੱਕੋ ਹੀ ਕਰੀਏ, ਪਚਾਸੀ ਹਜ਼ਾਰ ਦੀ ਹਾਂ ਨਾ ਜੀ, ਐਵੇਂ ਨਾ ਪਚਾਸੀ ਦੇਵਾਂਗੇ ਹਾਂ ਨਾ।
ਬਸ ਠੀਕ ਹੈ, ਜਾਣ ਦਿਓ। ਨਹੀਂ ਠੀਕ ਹੈ ਬਾਈ ਜੀ, ਠੀਕ ਹੈ, ਛੋੜ ਹੀ ਹੋਣੀ ਬਸ।
ਹਾਂਜੀ, ਜਿਹਦੇ ਵਿੱਚੋਂ ਛੋੜ ਕਰਾਂਗੇ ਬਸ ਪੰਜ ਸੌ ਬਸ, ਵੱਧ ਨਹੀਂ।
ਚਲੋ ਚਲੋ। ਤੇ ਬੂਰੀ?
ਇਹ ਬੂਰੀ ਜੇ, ਮੈਂ ਇਹਦੇ ਕੋਲ ਦੁੱਧ ਪੰਦਰਾਂ ਕੁ ਲੀਟਰ ਜੇ।
ਅੱਛਾ ਪੰਦਰਾਂ ਕਿਲੋ, ਠੀਕ ਆ।
ਹਾਂਜੀ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ, ਜਿਹੜਾ ਕੰਡੇ ਵਾਲਾ ਜਿਹੜਾ ਬੰਦਾ
ਕੱਟੀ ਕਟਾ ਜੀ?
ਕੱਟਾ ਮਗਰ ਵੀਰੇ।
ਗਰੰਟੀ ਵਾਲਾ, ਮਗਰ ਕੱਟਾ ਜੇ, ਦੂਜਾ ਸੂਆ।
ਕੱਟਾ ਮਗਰਾ। ਬਸ ਠੀਕ ਹੈ ਜੀ।
ਹਾਂਜੀ,
ਲਓ ਜੀ ਵੇਖੋ ਬੂਰੀ।
ਜੇ ਕੋਈ ਆਨਲਾਈਨ ਮੰਗਾਊ ਤੇ ਦੁੱਧ ਪੰਦਰਾਂ ਕਿਲੋ, ਤੇ ਜੇ ਇੱਥੇ ਆਊ ਸੋਲਾਂ ਕਿਲੋ ਗਰੰਟੀ।
ਠੀਕ ਹੈ ਬਾਈ ਜੀ, ਠੀਕ ਨਹੀਂ ਠੀਕ ਆ, ਪੂਰੀ ਭਾਰੀ ਮੈਂ ਆਹ ਦੇਖੋ, ਚੱਲਣਾ ਦਿੰਦਾ।
ਹਾਂਜੀ
ਬਸ ਠੀਕ ਹੈ ਜੀ। ਹਾਂਜੀ ਬਾਈ ਜੀ।
ਸੰਦੀਪ ਜੀ, ਮੁੱਲ ਕਰਾਉਣ ਭਾਵੇਂ ਮੰਡੀਆਂ ਜਿਹੋ ਜਿਹੀਆਂ ਤਿੰਨ ਤਿੰਨ ਲੱਖ ਦੀਆਂ ਵਿਕਦੀਆਂ, ਚਲੋ ਜੇ ਲੈ ਲਈਏ ਮੰਡੀ ਵਿਸਾਖੀ ਮੰਨ ਲਓਗਾ ਨਾ, ਤੇ ਪਰ ਆਪਾਂ ਚਲੋ ਵਿਸਾਖੀ ਵਾਲਾ ਕੰਮ ਨਹੀਂ ਕਰਨਾ।
ਬਿਲਕੁਲ ਹਾਂਜੀ
ਚਲੋ ਜੇ ਕਿਸੇ ਭੈਣ ਭਰਾ ਨੇ ਲੈਣੀ, ਚਲੋ ਕੋਈ ਵੇਚਣ ਵਾਲਾ ਲੈ ਲੈਂਦਾ ਜਾਂ ਕਿੱਦਾਂ ਲੈਂਦਾ, ਤੇ ਦੇ ਦੀ ਦੋ ਲੱਖ ਦੀ ਗੁਜ਼ਾਰਾ ਜੀ, ਬਾਕੀ ਦੱਸ ਦਿਓ ਜਿੱਦਾਂ
ਹਾਂਜੀ ਹਾਂਜੀ। ਵੇਖ ਲਓ। ਨਹੀਂ ਨਹੀਂ ਤੁਸੀਂ ਆਪੇ ਹੀ ਕਰ ਲਓ।
ਇੱਕ ਅੱਸੀ ਦੀ, ਇੱਕ ਅੱਸੀ ਦੀ ਉਹ ਚੋਂ ਮਾਨਤਾਨ ਕਰਾਂਗੇ।
ਇੱਕ ਅੱਸੀ ਦੀ ਕਿੰਨਾ ਨਾਲ ਹੀ ਕਰ ਦਿਓ।
ਨਹੀਂ ਪੰਜ ਹਜ਼ਾਰ ਛੋੜ, ਇੱਕ ਪਝੱਤਰ ਦੀ ਹਾਂ ਨਾ ਜਿਹੜੀ ਆ।
ਚਲੋ ਇੱਕ ਪਝੱਤਰ ਦੀ ਬਸ ਠੀਕ ਆ, ਠੀਕ ਹੈ, ਜਾਣ ਦਿਓ।
ਹਾਂਜੀ ਹਾਂਜੀ।
ਚਲੋ ਠੀਕ ਹੈ, ਜਾਣ ਦਿਓ, ਜਾਣ ਦਿਓ। ਗਾਂ ਵੀ ਲਿਆ ਜੀ ਫਿਰ ਅੱਜ ਹੈ ਜੀ?
ਇੱਕ ਗਾਂ ਲਿਆਂਦੀ ਜੀ, ਇਹ ਵੀ ਪਹਿਲਾ ਸੂਆ ਜੇ, ਮੂੰਹ ਚੌਕੀ ਜੇ ਜੀ, ਬੱਚੀ ਪਹਿਲਾਂ ਜੇ ਤੇ ਆਹ ਖੋਲ ਵੱਛੀ ਨੇ।
ਅੱਛਾ, ਚਲੋ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਅਜੇ ਤੀਜਾ ਚੌਥਾ ਦਿਨ ਸੂਈ ਵੱਛੀ, ਐਨ ਸ਼ਹਿਰ ਦੀ ਵੱਛੀ ਆ ਮਗਰ।
ਵੱਛੀ ਆ ਗਈ ਨਾ ਮਗਰ?
ਚੌਵੀ ਸੌ ਰੁਪਏ ਦਾ ਟੀਕਾ ਲਾਇਆ ਬੱਚੇ ਨੇ।
ਹੂੰ। ਅੱਛਾ, ਬਾਕੀ ਥਾਣ ਤੁਹਾਨੂੰ ਬਹੁਤ ਕੁਆਲਿਟੀ ਲੱਗਿਆ ਜੀ।
ਹਾਂਜੀ, ਚੌਵੀ ਸੌ ਰੁਪਏ ਟੀਕਾ ਲੱਗਾ ਤੇ ਵੱਛੀ ਮਗਰ ਦੀ ਐਨ ਸ਼ਹਿਰ ਦੀ। ਥੋੜਾ ਥੋੜਾ ਸਿਰਫ ਵਿਖਾਵਾ ਥੋੜਾ ਜਿਹਾ ਘੱਟ ਤੱਕ ਮਾੜੀ ਜੀ ਗਾਂ ਰੱਖਦੀ ਆ, ਬੌਲਾ ਚ ਗਾਂ ਕੋ ਵੀਹ ਕਿਲੋ ਐ।
ਅੱਛਾ, ਠੀਕ ਆ।
ਇਹਨੂੰ ਵੀ ਦੋ ਟਾਈਮ ਤਿੰਨ ਟਾਈਮ ਚੋਵੇ, ਇਹਦੇ ਚੱਡੇ ਵਾਲਾ ਵੇਖੇ, ਬਾਕੀ ਠੰਡੀ ਧੀਰੀ ਵੇਖੇ।
ਬਿਲਕੁਲ ਨਹੀਂ, ਨਸਲ ਬੈਠ ਤੇ ਪੂਰੀ ਜੀ।
ਹਾਂਜੀ, ਵੇਖੋ ਵੱਡੀ ਵੈੜ, ਅਜੇ ਭਲ ਪਈ, ਅਜੇ ਵੰਡ ਨਹੀਂ ਪਾਇਆ, ਪਰਲੇ ਬੰਨੇ ਭਲ ਪੈ ਗਈ ਵੇਖੋ, ਇੱਕ ਦਿਨ ਪਾਇਆ ਉਦੋਂ ਭਲ ਪੈ ਗਈ।
ਲੋ ਜੀ, ਵੇਖੋ ਕਰਾ ਦੀ। ਹਾਂ ਭਾਜੀ, ਨਾੜਾ ਨੂੜਾ ਬਹੁਤ ਚੱਡੇ ਦੇ।
ਹਾਂਜੀ,
ਆ ਲੈ, ਆਂਦ ਆਂਦ ਜੀ, ਆਂਦ। ਬਸ ਠੀਕ ਆ।
ਬਸ ਹਨਾ
ਹਾਂਜੀ
ਵੀਰ ਜੀ, ਜਿਹੜੇ ਹਿਸਾਬ ਨਾਲ ਵੱਛੀ ਵੱਛੀ ਕੱਢੂਗੀ ਪੱਚੀ ਕਿਲੋ ਦੁੱਧ ਘਰ ਸੋ ਜਿਹੜਾ ਆਮ ਜਿਹੜਾ ਸਾਡੇ ਹਿਸਾਬ ਦੇ ਨਾਲ ਨਾਰਮਲ ਜਿਹੜਾ, ਤੇ ਬਾਕੀ ਚਲੋ ਕਹਿੰਦਾ ਵੀਹ ਕਿਲੋ ਬੌਲਾ ਹੋਊਗਾ ਇਸ ਵੇਲੇ।
ਹਾਂਜੀ, ਠੀਕ ਆ,
ਤੇ ਦੋ ਟਾਈਮ ਤਿੰਨ ਟਾਈਮ ਚੋਲੇ, ਕੋਈ ਚੱਡੇ ਵਾਲਾ ਵੇਖੇ ਵੀ ਚੱਡਾ ਥੋੜਾ ਵਾ ਜਾਂ ਜ਼ਿਆਦਾ ਵਾ, ਇਹ ਗੱਲ ਵੱਖਰੀ ਹੈਗੀ, ਆਪਾਂ ਇਹ ਨਹੀਂ ਕਹਿ ਸਕਦੇ।
ਬਿਲਕੁਲ ਜੀ।
ਤੇ ਬਾਕੀ ਦੁੱਧ ਇੰਨਾ ਹੈਗਾ ਜੀ।
ਹਾਂਜੀ,
ਤੇ ਮੂੰਹ ਚੌਗੀ ਹੋ ਗਈ, ਮਗਰ ਵੱਛੀ ਆ, ਤੇ ਮੁੱਲ ਸੱਤਰ ਹਜ਼ਾਰ ਰੁਪਈਆ ਕਰ ਦੇਣਾ, ਬਾਕੀ ਤੁਸੀਂ ਦੱਸ ਦਿਓ ਹੁਣ।
ਇੱਕ ਗੱਲ ਜਾਣ ਦੋ ਬਸ।
ਪੈਂਹਠ ਹਜ਼ਾਰ ਦੀ ਹਾਂ ਨਾ, ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ, ਵੀਹ ਕਿਲੋ ਬੋਲਾ ਚੋ ਕੇ ਖੜੇ ਐ ਤਸੱਲਾ ਕਰੇ, ਤਿੰਨ ਟਾਈਮ ਆਵੇ ਇੱਥੇ ਵਿੱਚੋਂ।
ਚਲੋ ਜਾ, ਪੈਣ ਯਾਰ ਜਾਣ ਦੋ ਬਸ ਠੀਕ, ਠੀਕ ਆ। ਚਲੋ ਜਾਣ ਦੋ, ਜਾਣ ਦੋ, ਬਸ ਠੀਕ ਆ।
ਹਾਂਜੀ ਹਾਂਜੀ। ਇੱਕ ਆ ਮਹੀਨੇ ਦੀ ਸੂਈ ਜੇ ਮੈਂ, ਇਹਦਾ ਬੱਚਾ ਆ ਜੇ, ਇਹ ਵੀ ਆਪਣੇ ਕੋਲ ਗਈ ਝੋਟੀ ਉਦੋਂ ਨਾ।
ਆ ਬੱਚਾ ਜੀ, ਆਹ ਵਾਲਾ ਜੀ, ਠੀਕ ਆ।
ਹਾਂਜੀ, ਹੋਰ ਹਾਂਜੀ ਹਾਂਜੀ, ਇਹ ਬੱਚਾ ਜੀ ਇਹਦਾ।
ਬੱਚਿਆਂ ਦਾ ਆ ਜੀ ਆਹ ਵਾਲਾ, ਠੀਕ ਆ।
ਤੇ ਦੁੱਧ ਸੰਦੀਪ ਜੀ ਇਹਦੇ ਕੋਲ, ਜਿਹਦੇ ਕੋਲ ਗਰੰਟੀ ਤੇ ਮੰਗਾਊ ਉਹਦਾ ਨੌ ਲੀਟਰ, ਤੇ ਜੇ ਕੋਈ ਇੱਥੇ ਉਹਦਾ ਦਸ ਕਿਲੋ ਧਾਰਾ ਦਸ ਕਿਲੋ।
ਦੁੱਧ ਕਿੰਨਾ ਜੀ? ਹੂੰ, ਦਸ ਕਿਲੋ। ਲਓ ਜੀ ਵੇਖੋ, ਇੱਕ ਮਹੀਨਾ ਹੋ ਗਿਆ ਸੂਈ ਨੂੰ ਤੇ ਵੇਖੋ ਕੱਦ ਵੇਖੋ ਝੋਟੀ ਦਾ ਕਿ- ਕਿੱਡਾ।
ਹਾਂਜੀ, ਇੱਕ ਮਹੀਨਾ ਹੋ ਗਿਆ ਜੀ। ਥੋੜੀ ਜਿਹੀ ਲੱਸਾ ਬੰਨ ਰਹਿ ਗਈ ਆ, ਪਰ ਝੋਟੀ ਬੜੀ ਆ, ਪੱਥਰ ਵਰਗਾ ਚੱਡਾ ਜਿੰਨਾ ਵੀ ਹੈਗਾ ਜੀ।
ਹਾਂਜੀ ਹਾਂ, ਹੂੰ, ਨਹੀਂ ਠੀਕ ਹੈ ਜੀ, ਦੁੱਧ ਵਾਲੀ ਮੈਂ ਹਾਂ।
ਹਾਂਜੀ,
ਆ ਜੀ ਵੱਡੀ ਝੋਟੀ ਨਾਲੇ ਆਂ ਦੋ। ਬਸ ਠੀਕ ਆ, ਵੇਖੀ ਚੱਲੋ ਕਰੋ ਵੀ। ਲਾਸਟ ਪੀਸ ਹੀ ਹੈ ਜੀ।
ਇਹ ਲਾਸਟ ਹੀ ਹੈ ਜੀ, ਲਾਸਟ ਹੀ ਹੈ।
ਹਾਂਜੀ
ਸੰਦੀਪ ਜੀ, ਬੋਲਣ ਕਰਨ ਦੇ ਭਾਵੇਂ ਅੱਸੀ ਹਜ਼ਾਰ ਰੁਪਇਆ ਕਰ ਲਈਏ, ਪਰ ਹਾਂ ਨਾ ਜਿਹੜੀ ਹੋਣੀ ਆ ਪਝੱਤਰ ਹਜ਼ਾਰ, ਪਝੱਤਰ ਹਜ਼ਾਰ ਦੀ ਹਾਂ ਨਾ, ਇਹ ਚੋਂ ਪੰਜ ਸੌ ਛੋੜ ਕਰਾਂਗੇ, ਛੋੜ ਹੀ ਕਰਾਂਗੇ ਇਹਦੇ 'ਚ।
ਹਾਂਜੀ, ਪਝੱਤਰ ਹਜ਼ਾਰ ਦੀ। ਚਲੋ ਠੀਕ, ਹਾਂ ਨਹੀਂ ਬਸ ਛੋੜ ਹੀ ਹੋਣੀ ਆ, ਬਸ ਠੀਕ ਆ।
ਹਾਂਜੀ, ਤੇ ਦੁੱਧ ਨੌ ਦਸ ਕਿਲੋ।
ਚਲੋ ਠੀਕ ਆ।
ਹਾਂਜੀ, ਬਸ।
ਦੇਖੋ ਜੀ ਆਹ ਪਸ਼ੂ ਬਾਈਆਂ ਕੋਲ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਪਾਸ ਕਰ, ਹਨਾ ਭਾਈ ਜੀ, ਕਿ ਤਸੱਲੀ ਬਣਦੀ ਤੁਹਾਡੀ, ਹਨਾ ਭਾਈ ਜੀ।
ਹਾਂਜੀ ਹਾਂਜੀ ਹਾਂਜੀ।
ਤਸੱਲੀ ਕਰਕੇ ਲੈ ਕੇ ਜਾਓ ਆ ਰਹੀ।
ਵੀਰ ਜੀ, ਆਪਾਂ ਬਾਰ-ਬਾਰ ਹੀ ਉਹ ਗੱਲ ਆਨੇ ਵੀ ਆਪਣੀ ਇੱਥੇ ਤਸੱਲੀ ਕਰਕੇ ਖੜੋ, ਚੋ ਕੇ ਖੜੋ ਦੋ ਟਾਈਮ ਤਿੰਨ ਟਾਈਮ, ਮੁੜ ਕੇ ਨਾਲ ਲਾਮਾ ਦੋ ਇੱਥੇ ਚੋ ਆਣ ਕੇ।
ਹਾਂਜੀ ਹਾਂਜੀ
ਹੁਣ ਆਹ ਝੋਟੀ ਆ ਨਾ, ਸਾਨੂੰ ਇਹਦਾ ਮਾਣ ਭਾਵੇਂ ਅੱਖਾਂ ਮੀਚ ਕੇ ਲੈ ਜੇ, ਪਰ ਇੱਥੇ ਵੀ ਚੋਏ ਐ ਜੇ ਬਾਲਟੀ ਦਸ ਕਿਲੋ ਕੱਢੂ ਉੱਤੋਂ ਤੇ ਰੱਖ ਲੈਣ ਤੇ ਡੱਕਾ ਹਿੱਲੂਗਾ ਰੱਖ।
ਬਿਲਕੁਲ ਜੀ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ।
ਠੀਕ ਹੈ ਜੀ, ਐਵੇਂ ਨਹੀਂ ਪੈਸੇ ਮੰਗੇ ਜਾਂਦੇ, ਚਲੋ ਮਾਲ ਦੇ ਮੰਗੇ ਜਾਂਦੇ, ਚੀਜ਼ ਦੇ ਮੰਗੇ ਜਾਂਦੇ।
ਨਾ ਨਾ ਬਿਲਕੁਲ, ਚੀਜ਼ ਦੇ ਮੰਗੇ ਜਾਂਦੇ, ਨਾਲੇ ਦੁੱਧ ਦੁੱਧ ਹੈਗਾ ਤਾਂ ਹੀ ਹੈ ਜੀ।
ਜੇ ਉੱਦਾਂ ਆਪਾਂ ਸਾਰੀਆਂ ਦੇ ਮੰਗੀ, ਉਹਦਾ ਪਰਲੀ ਦਾ ਮੰਗ ਲਈਏ, ਉਹ ਤੇ ਗੱਲ ਗਲਤ ਆ ਨਾ, ਚੀਜ਼ ਦੇ ਮੰਗੇ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ। ਚਲੋ ਨੰਬਰ ਤੇ ਪਿੰਡ ਜੀ ਆਪਣਾ ਫਿਰ।
ਤੇ ਬਾਕੀ ਖੋਲਦੇ ਲਿਖੇ ਨੇ। ਨੰਬਰ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।